ਸਨਾਤਨ ਧਰਮ ਦੀ ਸੇਵਾ ਔਰ ਪ੍ਰਚਾਰ ਔਰ ਪ੍ਰਸਾਰ ਦਾ ਕੰਮ ਕਰਦੇ ਆਏ ਨੇ ਔਰ ਕਰਦੇ ਆ। ਇੱਥੇ ਜਿੰਨੇ ਵੀ ਹਿੰਦੂ ਸੰਗਠਨ ਆਏ ਨੇ, ਸਨਾਤਨ ਸੰਗਠਨ ਆਏ ਨੇ।
ਪਹਿਲੇ ਤਾਂ ਇੱਕ ਜੈਕਾਰਾ ਸਾਰਿਆਂ ਦੀ ਆਵਾਜ਼ ਆਉਣੀ ਚਾਹੀਦੀ ਆ। ਜੈਕਾਰਾ ਵੀਰ ਬਜਰੰਗੇ। ਅੱਜ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੀ ਪੂਰੀ ਟੀਮ ਨੂੰ ਪਹਿਲੇ ਤਾਂ ਬਹੁਤ ਬਹੁਤ ਵਧਾਈ ਹੈ, ਖਾਸ ਕਰ ਸਚਿਨ ਮਹਿਰਾ ਜੀ, ਜਿਹੜੇ ਰਾਸ਼ਟਰੀ ਅਧਿਅਕਸ਼, ਮੇਰੇ ਬ੍ਰਦਰ, ਮੇਰੇ ਪਰਮ ਮਿੱਤਰ ਵੀ ਆ। ਮੈਂ ਵੀ ਐਸੇ ਟੀਮ ਚੋਂ ਨਿਕਲ ਕੇ ਆਪਣੀ ਟੀਮ ਖੜੀ ਕੀਤੀ ਸੀ, ਜਿਹਦੇ ਵਿੱਚ ਸਚਿਨ ਮਹਿਰਾ ਜੀ ਨੇ ਮੇਰਾ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਟੀਮ ਖੜੀ ਕਰਨ ਦੇ ਵਿੱਚ। ਔਰ ਅੱਜ ਨੌਵੀਂ ਵਰਸ਼ਗੰਢ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਆ। ਪਰ ਮੈਂ ਤਾਂ ਇਹ ਕਹਾਂਗਾ ਕਿ ਨੌਂ ਸਾਲ ਤਾਂ ਬਹੁਤ ਘੱਟ ਦਾ ਪੀਰੀਅਡ ਹੈ, ਪਰ ਇਹਨਾਂ ਨੇ ਆਪਣੀ ਬਹੁਤ ਛੋਟੀ ਉਮਰ ਦੇ ਵਿੱਚ ਹੀ ਹਿੰਦੂ
ਮੈਂ ਜੀ ਆਇਆਂ ਨੂੰ ਆਖਦਾ।
ਭਾਜੀ, ਪਿੱਛੇ ਆਓ।
ਜੈਕਾਰੇ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਨੌਵਾਂ ਸਥਾਪਨਾ ਦਿਵਸ ਸਮਾਰੋਹ ਮਨਾਇਆ ਗਿਆ, ਜਿਸ ਵਿੱਚ ਅੰਮ੍ਰਿਤਸਰ ਦੀ ਵੱਖ-ਵੱਖ ਹਿੰਦੂ ਜਥੇਬੰਦੀਆਂ ਦੇ ਆਗੂ ਇੱਥੇ ਸ਼ਾਮਿਲ ਹੋਏ ਆ, ਜਿਸ ਵਿੱਚ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੀ ਸਾਰੀ ਟੀਮ ਇੱਥੇ ਸ਼ਾਮਿਲ ਹੈ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਨੌਂ ਸਾਲ ਪਹਿਲੇ ਜਿਹੜਾ ਉਦੇਸ਼ ਸੀ ਕਿ ਵੀ ਇਹਦੀ ਸਥਾਪਨਾ ਕਿਉਂ ਕੀਤੀ ਗਈ, ਉਹਦੇ ਬਾਰੇ ਸਭ ਤੋਂ ਪਹਿਲਾ ਜਿਹੜਾ ਪ੍ਰਮੁੱਖ ਉਦੇਸ਼ ਸੀ, ਅਠਾਰਾਂ ਸੌ ਤਰੇਹਠ ਵਿੱਚ ਅੰਗਰੇਜ਼ਾਂ ਨੇ ਕਾਨੂੰਨ ਲਾਗੂ ਕੀਤਾ, ਰਿਲੀਜੀਅਸ ਐਕਟ। ਸਾਡੇ ਦੇਸ਼ ਦੇ ਵਿੱਚ ਚਾਰ ਲੱਖ ਮੰਦਰਾਂ ਦਾ ਜਿਹੜਾ ਇੱਕ ਲੱਖ ਕਰੋੜ ਰੁਪਈਆ ਸਰਕਾਰ ਦੇ ਅਧੀਨ ਆਉਂਦਾ। ਉਹਦੇ ਹੀ ਉਲਟ ਅਗਰ ਅਸੀਂ ਦੇਖਿਆ ਜਾਵੇ, ਗੁਰਦੁਆਰੇ, ਮਸਜਿਦ, ਚਰਚ, ਸਾਰਾ ਪੈਸਾ ਉਹ ਉਹਨਾਂ ਕੋਲ ਜਾਂਦਾ। ਬੜੀ ਵਧੀਆ ਗੱਲ ਹੈ, ਉਹ ਆਪਣੇ ਡਿਵੈਲਪਮੈਂਟ ਤੇ ਖਰਚ ਕਰਦੇ ਆ। ਲੇਕਿਨ ਹਿੰਦੂਆਂ ਦਾ ਚਾਰ ਲੱਖ ਮੰਦਰਾਂ ਦਾ ਪੈਸਾ, ਇੱਕ ਲੱਖ ਕਰੋੜ, ਜੋ ਕਿ ਹਿੰਦੂਆਂ ਦੀ ਦੇ ਜਾਤੀ ਦੇ ਉੱਤੇ ਖਰਚ ਕੀਤਾ ਜਾਣਾ ਚਾਹੀਦਾ, ਉਹ ਸਾਡੀ ਸਰਕਾਰਾਂ ਕੋਲ ਆਉਂਦਾ, ਜੋ ਕਿ ਦੇਸ਼ ਦੇ ਵਿੱਚ ਹਿੰਦੂ ਮੰਦਿਰ ਐਕਟ ਬਣਾਉਣ ਦੀ ਸਾਡੀ ਮੰਗ ਸੀ। ਦੂਸਰਾ, ਜਦੋਂ ਮੇਨ ਪੰਜਾਬ ਦੇ ਵਿੱਚ ਉੱਨੀ ਸੌ ਉਨਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਸਾਡੇ ਪੰਜਾਬ ਦੇ ਵਿੱਚ ਆਤੰਕਵਾਦ ਦਾ ਦੌਰ ਰਿਹਾ, ਪੈਂਤੀ ਹਜ਼ਾਰ ਨਿਰਦੋਸ਼ ਲੋਕ ਮਾਰੇ ਗਏ, ਜਿਨ੍ਹਾਂ ਨੂੰ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ। ਉਸ ਦੇ ਉਲਟ ਅਗਰ ਅਸੀਂ ਦੇਖਿਆ ਜਾਵੇ, ਉੱਨੀ ਸੌ ਚੁਰਾਸੀ ਦੇ ਵਿੱਚ ਮੇਰੇ ਸਿੱਖ ਭਰਾਵਾਂ ਤੇ ਦਿੱਲੀ ਦੇ ਵਿੱਚ ਦੰਗਾਈਆਂ ਨੇ ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਪੈਟਰੋਲ ਪੰਪ, ਗੈਸ ਏਜੰਸੀ ਸਭ ਕੁਝ ਦਿੱਤੀ ਗਈ, ਜੋ ਕਿ ਬਹੁਤ ਵਧੀਆ ਕੰਮ ਕੀਤਾ ਗਿਆ ਉੱਥੋਂ ਸਰਕਾਰਾਂ ਦਾ। ਲੇਕਿਨ ਪੰਜਾਬ ਦੇ ਹਿੰਦੂਆਂ ਦੇ ਨਾਲ ਹੀ ਇਹ ਵਿਤਕਰਾ ਕਿਉਂ? ਇਸ ਲਈ ਸਾਡੀ ਮੰਗ ਸੀ, ਪੰਜਾਬ ਦੇ ਵਿੱਚ ਹਿੰਦੂ ਮਤ ਦਾ, ਸਨਾਤਨ ਮਤ ਦਾ ਮੁੱਖ ਮੰਤਰੀ ਹੋਣਾ ਚਾਹੀਦਾ। ਸਾਡੀ ਮੰਗ ਸੀ ਕਿ ਖਾਲਿਸਤਾਨ ਜਿਹੜਾ ਇੱਕ ਸ਼ਬਦ ਹੈ, ਉਹਦੇ ਤੇ ਆਜੀਵਨ ਪਾਬੰਦੀ ਲਗਾਈ ਜਾਏ। ਉਹਦਾ ਪਾਬੰਦੀ ਲਗਾਉਣ ਦਾ ਮੁੱਖ ਉਦੇਸ਼, ਅੱਜ ਤੱਕ ਕਿਸੇ ਹਿੰਦੂ ਨੇਤਾ ਨੇ ਕਿਸੇ ਅੱਜ ਤੱਕ ਉੱਨੀ ਸੌ ਉਨਾਸੀ ਤੋਂ ਅੱਜ ਤੱਕ ਸਿਰਫ ਹਿੰਦੂ ਨੇਤਾ ਹੀ ਮਾਰੇ ਜਾ ਰਹੇ ਆ। ਸਾਡੀ ਮੰਗ ਸੀ ਕਿ ਇਹ ਜਿਹੜਾ ਸ਼ਬਦ ਹੈ, ਇਹ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ ਅਰਾਜਕਤਾ ਪੈਦਾ ਕਰ ਰਿਹਾ ਹੈ। ਇਸ ਲਈ ਇਸ ਸ਼ਬਦ ਤੇ ਹਮੇਸ਼ਾ ਲਈ ਆਜੀਵਨ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜਾ ਵੀ ਵਿਅਕਤੀ ਖਾਲਿਸਤਾਨ ਦਾ ਨਾਰਾ ਲਾਵੇ, ਉਸ ਨੂੰ ਜੇਲ੍ਹ 'ਚ ਪਾ ਕੇ ਆਜੀਵਨ ਦੇਸ਼ ਧਰੋਹੀ ਮੁਕੱਦਮਾ ਚਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਕਰਨਾ ਚਾਹੀਦਾ। ਉਹਦੇ ਬਾਅਦ ਸਾਡੀ ਮੰਗ ਸੀ ਕਿ ਦੇਸ਼ ਬੰਗਲਾਦੇਸ਼ ਨਾ ਬਣ ਜਾਵੇ, ਦੇਸ਼ ਦੇ ਵਿੱਚ ਜਨਸੰਖਿਆ ਨਿਯੰਤਰਣ ਕਾਨੂੰਨ ਬਣਾਇਆ ਜਾਵੇ। ਉਸ ਦੇ ਨਾਲ ਜਦੋਂ ਜਨਸੰਖਿਆ ਨਿਯੰਤਰਣ ਕਾਨੂੰਨ ਬਣੇਗਾ, ਦੇਸ਼ ਦੇ ਵਿੱਚ ਇੱਕ ਸੀਮਿਤ ਹੋਏਗੀ। ਲੇਕਿਨ ਦੇਸ਼ ਦੇ ਵਿੱਚ ਇੱਕ ਜਾਤੀ ਇਹੋ ਜਿਹੀ ਹੈ ਜਿਹੜੀ ਦੇਸ਼ ਦੇ ਵਿੱਚ ਜਨਸੰਖਿਆ ਆਜ਼ਾਦੀ ਵੇਲੇ ਉਹਦੀ ਦੋ ਕਰੋੜ ਸੀ, ਅੱਜ ਚਾਲੀ ਕਰੋੜ ਹੈ। ਹਮੇਸ਼ਾ।